ਲੋ ਹਜ਼ਾਰ ਰੁਪਏ ਚ ਟੱਬਰ ਸਮੇਤ ਦੁਬਈ ਪਹੁੰਚੋ। ਦੁਬਈ ਪਤਾ ਕਿਉਂ? ਸ਼ੇਖਾਂ ਨੇ ਸੋਨੇ ਦੀ ਸੇਲ ਲਾਤੀ, ਸੇਲ। ਸੋਨਾ ਵੀ ਇੰਨਾ ਸਸਤਾ ਕਰਤਾ ਨਾ ਤੁਹਾਨੂੰ ਵੇਚਣ ਵਾਸਤੇ ਕਿ ਤੁਸੀਂ ਹੈਰਾਨ ਰਹਿ ਜਾਓਗੇ, ਹੈਰਾਨ। ਤੇ ਮੈਂ ਥੋੜੀ ਗੱਲ ਹੀ ਕਰਾ ਦਿਆਂ ਯਾਰ, ਆਪਾਂ ਸ਼ੇਖ ਸਾਹਿਬ ਨਾਲ ਗੱਲ ਕਰਾਉਨੇ ਵੀ ਐਂਟਰ ਕਰ ਮਾੜਾ ਜੀ ਸ਼ੇਖ ਸਾਹਿਬ ਨੂੰ। ਬਾਈ ਇੰਨਾ ਸਸਤਾ ਕਿਉਂ ਕਰਤਾ, ਚੱਕਰ ਕੀ ਆ, ਸੋਨਾ ਸਸਤਾ ਕਿਉਂ ਦੇ ਰਹੇ ਆ ਇੰਨਾ?
ਵੀਰੇ ਜਿਵੇਂ ਜਿਵੇਂ ਸੋਨੇ ਦੇ ਰੇਟ ਨਾ ਦਿਨੋਂ ਦਿਨ ਵੱਧਦੇ ਜਾ ਰਹੇ ਨੇ ਵੀਰੇ, ਆਮ ਬੰਦੇ ਲਈ ਲੈਣਾ ਔਖਾ ਤੇ ਫਿਰ ਪਾਉਣਾ ਵੀ ਔਖਾ।
ਹਾਂ ਹੂੰ
ਤੇ ਇਹ ਦੇਖਦੇ ਹੋਏ ਆਪਾਂ ਸਾਰੀ ਜੁਐਲਰੀ ਨਾ ਵੀਰੇ ਇੱਕ ਗ੍ਰਾਮ ਸੋਨੇ 'ਚ ਰੈਡੀ ਕੀਤੀ ਹੈ।
ਆ ਸਾਰੀ ਦੀ ਸਾਰੀ ਇੱਕ ਗ੍ਰਾਮ ਚ ਆ। ਹੁਣ ਤੁਸੀਂ ਕਹੋਗੇ ਕਿ ਹਜ਼ਾਰ ਰੁਪਈਆ ਖਰਚ ਕੇ ਕਿਵੇਂ ਆ ਸਕਦੇ ਆ ਤੁਸੀਂ ਦੁਬਈ? ਹਜ਼ਾਰ ਰੁਪਈਏ ਦਾ ਤੇਲ ਪਵਾਓ ਤੇ ਸਾਰਾ ਟੱਬਰ ਗੱਡੀ 'ਚ ਬਹਿ ਕੇ ਲੁਧਿਆਣੇ ਆ ਜਾਓ, ਲੁਧਿਆਣੇ ਆ ਜਾਓ, ਲੁਧਿਆਣੇ ਆ ਜਾਓ ਜਾਂ ਮੋਹਾਲੀ ਆ ਜਾਓ ਜੇ ਤੇਰੇ ਨੇੜੇ ਆ, ਤਾਂ ਕਰਕੇ ਕਹਿੰਦਾ ਵੀ ਤੁਹਾਡਾ ਪੰਜਾਬ 'ਚ ਕਿਤੇ ਬੈਠੇ ਹਜ਼ਾਰ ਤੋਂ ਵੱਧ ਦਾ ਤੇਲ ਨਹੀਂ ਮੱਚਦਾ।
ਲੁਧਿਆਣੇ ਆ ਜਾਓ ਜਾਂ ਮੋਹਾਲੀ ਪਹੁੰਚ ਜਾਓ। ਹਾਂਜੀ ਵੀਰੇ, ਜਿਵੇਂ ਆਹ ਕੜੇ ਨੇ ਚਾਰ ਤੋਲਿਆਂ ਦੇ, ਇਹ ਹੁਣ ਅੱਜ ਸਾਢੇ ਤਿੰਨ ਲੱਖ ਦੇ ਬਣਦੇ ਨੇ, ਪੈਂਤੀ ਚਾਲੀ ਹਜ਼ਾਰ ਰੁਪਏ ਘੱਟੋ ਘੱਟ ਤੇ ਬਣਵਾਈ ਪੈ ਜਾਂਦੀ ਹੈ।
ਹੂੰ ਹੂੰ
ਤੇ ਇਹ ਪੂਰੇ ਕੜੇ ਇੱਕ ਗ੍ਰਾਮ ਸੋਨੇ ਦੀ ਪਰਤ ਹੈ, ਇਹ ਆਰਟੀਫਿਸ਼ਲ ਨਹੀਂ ਹੈਗਾ, ਕੋਈ ਰੰਗ ਨਹੀਂ ਕੀਤਾ ਹੋਇਆ, ਕੋਈ ਝਾਲ ਨਹੀਂ ਹੈਗੀ, ਇਹਦੇ ਪ੍ਰੋਪਰ ਇੱਕ ਮਸ਼ੀਨਾਂ ਦੇ ਨਾਲ ਟੈਕਨੋਲੋਜੀ ਨਾਲ ਸੋਨਾ ਚੜ੍ਹਿਆ ਹੁੰਦਾ ਜੀ।
ਹੂੰ
ਇਹ ਜਿਹੜਾ ਤੁਹਾਨੂੰ ਟੱਚ ਵੀ ਕਰਨਾ ਸੋਨੇ ਨੇ ਕਰਨਾ।
ਹੂੰ
ਇਹ ਸਿਰਫ ਪਚਾਨਵੇਂ ਸੌ ਰੁਪਏ ਦੀ ਰੇਂਜ 'ਚ ਵੀਰੇ ਰਹਿਣ ਵਾਲੇ ਨੇ, ਜਿਹਦੇ ਵਿੱਚ ਅਠੱਤਰ ਸੌ ਰੁਪਏ ਦਾ ਇਹਨਾਂ 'ਤੇ ਸੋਨਾ ਹੀ ਹੁੰਦਾ ਜੀ।
ਤੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿਆਂ ਸੱਜਣੋ ਬਈ ਇਹ ਜਿੰਨੇ ਜਿੰਨੇ ਦੇ ਸੈੱਟ ਤੁਹਾਨੂੰ ਆ ਮਿਲ ਜਾਣੇ ਆ, ਇੰਨਾ ਇੰਨਾ ਤਾਂ ਬਣਵਾਈ
ਬਣਵਾਈ ਵੀਰੇ ਇਹਦੇ ਤੋਂ ਚਾਰ ਪੰਜ ਗੁਣਾ ਜ਼ਿਆਦਾ ਹੀ ਪੈਂਦੀ ਹੈ। ਜਿਵੇਂ ਹੁਣ ਦਸ ਹਜ਼ਾਰ ਗਿਆਰਾਂ ਹਜ਼ਾਰ ਦਾ ਸੈੱਟ ਹੈ ਤੇ ਪੰਜ ਤੋਲਿਆਂ ਦਾ ਸੈੱਟ ਹੈ, ਚਾਰ ਲੱਖ ਦਾ ਬਣਨਾ ਤੇ ਚਾਲੀ ਹਜ਼ਾਰ ਘੱਟੋ ਘੱਟ ਬਣਵਾਈ ਹੈ ਜੀ ਇਹਦੀ।
ਹੂੰ
ਤੇ ਇਹ ਹੈਗਾ ਦਸ ਹਜ਼ਾਰ ਰੁਪਏ ਦਾ ਸੈੱਟ, ਤੇ ਬਣਾਇਆ ਉਹੀ ਕਾਰੀਗਰਾਂ ਨੇ ਹੋਇਆ ਜਿਨ੍ਹਾਂ ਨੇ ਸੋਨਾ ਬਣਾਉਣਾ ਜੀ।
ਹਾਂ ਦਸ ਹਜ਼ਾਰ।
ਪਰ ਸਾਡਾ ਸਸਤਾ ਕਿਉਂ ਹੈ?
ਹੂੰ
ਕਿਉਂਕਿ ਅਸੀਂ ਬਲਕ 'ਚ ਬਣਵਾਉਂਦੇ ਹਾਂ ਜੀ। ਹੁਣ ਇੱਦਾਂ ਦਾ ਸੈੱਟ ਹੈ, ਇਹ ਅਠਾਰਾਂ ਹਜ਼ਾਰ ਰੁਪਏ ਦਾ, ਦਸ ਤੋਲੇ ਤੋਂ ਉੱਪਰ ਇਹਦਾ ਵਜਨ ਹੈ, ਅੱਠ ਨੌ ਲੱਖ ਰੁਪਏ ਦਾ ਬਣਦਾ, ਲੱਖ ਰੁਪਏ ਤੋਂ ਉੱਪਰ ਸਿਰਫ ਬਣਵਾਈ ਸਮਝ ਲਓ।
ਹੂੰ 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 ਹੂੰ
ਫਿਰ ਤੁਸੀਂ ਲੈ ਕੇ ਜਾਣਾ ਨਾ ਜਿੱਦਣ ਸੋਨੇ ਦਾ, ਉੱਦਣ ਹੀ ਜਾ ਕੇ ਲੋਕਰ 'ਚ ਰੱਖਣਾ ਸੰਭਾਲ ਕੇ, ਪਾਉਣ ਦੇ ਫਿਰ ਨਹੀਂ ਕੰਮ ਆਉਣਾ, ਕਿਉਂਕਿ ਡਰ ਦਾ ਮਾਹੌਲ ਹੈ।
ਹੂੰ
ਹੁਣ ਆਹ ਦੇਖੋ ਵੀਰੇ, ਸਾਰੇ ਟ੍ਰੈਡੀਸ਼ਨਲ ਪਿੱਪਲ ਪੱਤੀ ਵਾਲੇ ਸੈੱਟ ਨੇ।
ਹਾਂ
ਹੁਣ ਆ ਇਹ ਸਟੋਨ ਸਟੋਨ ਦੇ ਰੇਟ ਦੀ ਜਿੰਨੇ ਦੋ ਤਿੰਨ ਗ੍ਰਾਮ ਦੇ ਸਟੋਨ ਜੇ ਤੁਹਾਨੂੰ ਜੋਕ ਕੇ ਮਿਲੇ ਤੇ ਉਹਨੇ ਦਾ ਸੈੱਟ ਮਿਲ ਜਾਣਾ ਵੀਹ ਹਜ਼ਾਰ ਬਾਈ ਹਜ਼ਾਰ ਰੁਪਏ ਦਾ ਪੂਰਾ ਤੁਹਾਨੂੰ ਸੈੱਟ ਮਿਲ ਜਾਣਾ।
ਹੂੰ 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 ਯਾਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ ਕਿ ਇਹ ਇਸ ਵਕਤ ਮੇਰੇ ਕੋਲੇ ਉਹ ਵੈਰਾਈਟੀਆਂ ਜਿਹੜੀਆਂ ਪਹਿਲਾਂ ਕਦੇ ਵੀ ਕੈਮਰੇ 'ਚ ਆਈਆਂ ਨੇ ਤੇ ਪੂਰੇ ਇੰਡੀਆ 'ਚ ਤੁਹਾਨੂੰ ਇੱਕ ਗ੍ਰਾਮ ਦੇ ਵਿੱਚ ਮਿਲਣੀਆਂ ਹੀ ਕਿਤੋਂ ਨਹੀਂ ਗੀਆਂ।
ਹੁਣ ਸਾਰੀ ਜਿਵੇਂ ਜਿਵੇਂ ਸਾਡੀ ਡਿਮਾਂਡ ਕਸਟਮਰ ਦੀ ਬਹੁਤ ਵੱਧ ਰਹੀ ਹੈ ਵੀਰੇ, ਆਲ ਓਵਰ ਇੰਡੀਆ ਤੋਂ ਗਾਹਕ ਆ ਰਹੇ ਆ, ਐਨ ਆਰ I customer ਵੀ ਸਾਡੇ ਕੋਲ ਉਹ ਵਿਜ਼ਿਟ ਕਰ ਰਹੇ।
ਹੂੰ ਹੂੰ
ਇਸ ਕਰਕੇ ਜਿੰਨੀ ਵੱਧ ਤੋਂ ਵੱਧ ਸੋਨੇ ਨਾਲ ਮਿਲਦੀ ਸੇਮ ਉਹਦੀ ਜੁਐਲਰੀ ਅਸੀਂ ਤਿਆਰ ਕਰਕੇ ਇਸ ਵਕਤ ਪੂਰੀ ਵੈਰਾਈਟੀ ਭਰੀ ਹੋਈ ਹੈ, ਜਿਹਨੇ ਵੀ ਫੰਕਸ਼ਨਾਂ ਦੇ ਆਉਣ ਵਾਲੇ ਸੀਜ਼ਨ 'ਚ।
ਹਾਂ ਇਹ ਇਹ ਬੰਦੇ ਉਹ ਆ ਜਿਨ੍ਹਾਂ ਨੂੰ ਤੁਸੀਂ ਕੋਈ ਵੀ ਚੀਜ਼ ਵਿਖਾਓ ਤੇ ਉਸ ਤੋਂ ਬਾਅਦ ਇੱਕ ਗ੍ਰਾਮ 'ਚ ਬਣ ਜਾਂਦੀ ਹੈ।
ਸਾਡੀ ਅਸੀਂ ਵੀਰੇ ਆਪਾਂ ਹੀ ਸ਼ੁਰੂ ਕੀਤੀ ਸੀ, ਆਪਣੀ ਖੁਦ ਦੀ ਫੈਕਟਰੀ ਹੈ, ਜਿਹਦੇ ਨਾਲ ਸਾਰੀ ਜੁਐਲਰੀ ਬਣਨ ਤੋਂ ਲੈ ਕੇ ਐਂਡ ਤੱਕ, ਸੋਨਾ ਚੜਨ ਤੱਕ ਸਾਰਾ ਕੰਮ ਆਪਾਂ ਖੁਦ ਕਰਦੇ ਹਾਂ। ਕਿਸੇ ਤੋਂ ਬਾਜ਼ਾਰੋਂ ਮਾਲ ਨਾ ਮਿਲਦਾ ਨਾ ਲੈਂਦੇ ਹਾਂ।
ਚੱਕੋ ਜੀ।
ਤੇ ਆਪਣੇ ਨਾਲ ਬੜੇ ਦੁਕਾਨਦਾਰ ਭਰਾ ਜੁੜ ਕੇ ਕੰਮ ਵੀ ਕਰ ਰਹੇ ਅੱਗੇ।
ਹਾਂ, ਜੇ ਕਿਸੇ ਨੇ ਆਪਦੇ ਨੇੜੇ ਤੇੜੇ ਸ਼ੋਰੂਮ ਖੋਲਣਾ ਤਾਂ ਵੀ ਕਨੈਕਟ ਕਰ ਸਕਦੇ ਆ।
ਤੇ ਤੁਸੀਂ ਤਾਂ ਵੀ ਕਰ ਸਕਦੇ। ਹੁਣ ਵੀਰੇ ਆਹ ਦੇਖੋ, ਇਹ ਸਾਰੇ ਮੁੰਡਿਆਂ ਵਾਲੇ ਆਹ ਕੜਾ ਦੇਖੋ ਫੜ ਕੇ ਵੀਰੇ, ਪੰਦਰਾਂ ਤੋਂ ਵੀਹ ਤੋਲੇ ਇਹਦਾ ਵਜਨ ਆ, ਦੇਖੋ ਵਜਨ ਇਹਦਾ।
ਇਧਰਲੇ ਪਾਸੇ ਆ ਜਾਓ। ਹੂੰ ਹੂੰ
ਇਹ ਬਾਰਾਂ ਲੱਖ ਰੁਪਏ ਦਾ ਕੜਾ ਬਣਦਾ ਤੇ ਆਪਣੇ ਕੋਲ ਸਿਰਫ ਪੰਦਰਾਂ ਹਜ਼ਾਰ ਆ ਲਿਖਿਆ, ਬਾਰਾਂ ਹਜ਼ਾਰ ਰੁਪਏ ਦਾ ਜੀ।
ਹੂੰ ਹਾਂ, ਜੇ ਕਹਿੰਦੇ ਗੀਤ ਗੂਤ ਕੱਢਣਾ।
ਹਾਂਜੀ, ਫਿਰ ਉਸ ਤੋਂ ਬਾਅਦ ਚੈਨਾਂ ਆਹ ਦੇਖੋ, ਜਿਹੜੀਆਂ ਸੋਨੇ 'ਚ ਬਿਲਕੁਲ ਲੇਟੈਸਟ ਚੱਲ ਰਹੀਆਂ ਨੇ, ਪਚਾਨਵੇਂ ਪਚਾਨਵੇਂ ਸੌ, ਦਸ ਦਸ ਹਜ਼ਾਰ ਰੁਪਏ ਦੀਆਂ ਚੈਨਾਂ ਨੇ ਜੀ।
ਹੈਂ ਜੀ। ਹੂੰ
ਆਹ ਦੇਖੋ ਹੈਵੀ ਵੀ।
ਹੂੰ
ਇਹਦਾ ਵੀਰੇ ਪਾਉਣ ਦਾ ਇਹ ਮਕਸਦ ਹੈ, ਚਲੋ ਆਪਾਂ ਕਹਿੰਦੇ ਇੱਕ ਤਾਂ ਮਹਿੰਗਾਈ ਵੀ ਹੈ, ਦੂਜਾ ਸੇਫਟੀ ਪਰਪਸ ਲਈ ਇਹ ਬਹੁਤ ਵਧੀਆ। ਫੇਰ ਪਲੱਸ ਸਾਡੇ ਕੋਲ ਗਾਹਕ ਪੰਜ ਸਾਲਾਂ 'ਚ ਮ- ਜਦੋਂ ਮਰਜ਼ੀ ਬਦਲ ਕੇ ਅੱਧੇ ਪੈਸਿਆਂ 'ਚ ਕੋਈ ਵੀ ਚੀਜ਼ ਕਟਾ ਕੇ ਲੈ ਕੇ ਜਾ ਸਕਦਾ।
ਹੂੰ ਹੂੰ ਹਾਂ, ਜੇ ਤੁਸੀਂ ਆਹ ਚੀਜ਼ ਲੈ ਗਏ ਆ ਤਾਂ ਇਹਨੂੰ ਤੁਸੀਂ ਅੱਧੇ ਮੁੱਲ 'ਚ,
ਹਾਂਜੀ, ਕੱਟ ਕੇ ਕੁਝ ਵੀ ਲੈ ਸਕਦੇ ਹੋ ਪੰਜ ਸਾਲਾਂ ਤੱਕ, ਖਰਾਬ ਵੀ ਨਹੀਂ ਹੁੰਦਾ।
ਆਹ ਦੇਖੋ ਕਿੱਡਾ।
ਡੇਲੀ ਵੇਅਰ ਜਿਵੇਂ ਪਾਓ ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ।
ਹੂੰ
ਹੁਣ ਇੱਦਾਂ ਦੇ ਸੈੱਟ ਵੀਰੇ, ਦੋ ਦੋ ਤੋਲਿਆਂ ਦੇ ਸੈੱਟ ਸਿਰਫ ਪਚਾਨਵੇਂ ਪਚਾਨਵੇਂ ਸੌ, ਦਸ ਦਸ ਹਜ਼ਾਰ ਰੁਪਏ ਦੀ ਰੇਂਜ।
ਹੂੰ
ਸਾਰੀ ਵੈਰਾਈਟੀ ਜਿੰਨੀ ਵੀ ਸੋਨੇ ਜਾਂਦੀ ਹੈ, ਸਾਰੀ ਆਪਣੇ ਕੋਲ ਹਰ ਟਾਈਮ ਰੈਡੀ ਹੁੰਦੀ ਹੈ। ਇਹਦੇ ਵਿੱਚ ਕੁਝ ਨਹੀਂ ਹੈਗਾ, ਤੁਸੀਂ ਚਾਹੇ ਲੁਧਿਆਣੇ ਆ ਜਾਓ, ਚਾਹੇ ਮੁਹਾਲੀ ਆ ਜਾਓ, ਤੁਹਾਨੂੰ ਸਮਾਨ ਤਿਆਰ ਮਿਲਣਾ, ਸਾਈ ਤਿਆਰ ਮਿਲਣੇ ਆ, ਆਪਣਾ ਪਸੰਦ ਕਰੋ, ਤੁਸੀਂ ਲੈ ਕੇ ਜਾ ਸਕਦੇ ਹੋ।
ਯਾਰ ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਆਪਣੇ ਪਿਆਰੇ ਪੈਟ ਦੇ ਗਲ ਦੇ ਵਿੱਚ ਪਾਉਣ ਵਾਲਾ ਵੀ ਸੋਨੇ ਦਾ ਬਣਵਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਬਹੁਤ ਸਸਤਾ ਮਿਲ ਜੂਗਾ।
ਹਾਂਜੀ
ਤੁਸੀਂ ਇਹਨਾਂ ਨੂੰ ਡਿਜ਼ਾਈਨ ਭੇਜ ਦਿਓ ਤਾਂ ਇਹ ਉਸ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਬਹੁਤ ਵਾਰੀ ਬਹੁਤ ਲੋਕਾਂ ਦੇ ਪੈਟ, ਕੁੱਤੇ, ਬਿੱਲੀਆਂ, ਕਬੂਤਰ, ਕੁੱਕੜ ਰੱਖੇ ਹੁੰਦੇ ਆ।
ਹਾਂਜੀ, ਪਾਏ ਹੁੰਦੇ। ਆਹ ਦੇਖੋ ਵੀਰੇ, ਆਹ ਹੁਣ ਕੈਂਠੇ ਨੇ, ਇਹ ਆਪਣਾ ਕਦੋਂ ਇੱਕ ਦੋ ਵਾਰ ਫੰਕਸ਼ਨ ਤੇ ਪੈਣਾ ਹੁੰਦਾ।
ਹੂੰ
ਲੱਖਾਂ ਰੁਪਏ ਲਾਉਣ ਨਾਲੋਂ ਤੁਸੀਂ ਅੱਠ ਜਾਂ ਨੌ ਹਜ਼ਾਰ ਰੁਪਏ ਸਾਡੇ ਤੋਂ ਰੈਡੀ ਲੈ ਕੇ ਜਾਓ, ਫਿਰ ਜਦੋਂ ਮਰਜ਼ੀ ਉਹਨੂੰ ਬਦਲਾ ਕੇ ਅੱਧੇ ਪੈਸਿਆਂ 'ਚ ਕੁਝ ਹੋਰ ਲੈ ਜਾਓ।
ਖਾਸ ਤੌਰ ਤੇ ਇਸ ਤਰ੍ਹਾਂ ਦੇ ਮੋਤੀਆਂ ਵਾਲੇ ਸੈੱਟ।
ਆਹ ਇਹ ਮੋਤੀਆਂ ਵਾਲੇ ਵੀਰੇ, ਸੋਨੇ 'ਚ ਜਦੋਂ ਆਪਾਂ ਲੈਣ ਜਾਂਦੇ ਹਾਂ, ਵਜਨ ਜੋਖ ਕੇ ਮਿਲਦਾ ਅਤੇ ਬਾਅਦ 'ਚ ਜਦੋਂ ਕਟਾਉਂਦੇ ਆ ਉਦੋਂ ਗਲਾ ਕੇ ਤੁਹਾਨੂੰ ਪੈਸੇ ਮਿਲਦੇ ਆ, ਬਹੁਤ ਨੁਕਸਾਨ ਹੁੰਦਾ।
ਹੂੰ ਹੂੰ ਹੂੰ
ਅਤੇ ਪੈਣੀਆਂ ਇਹ ਚੀਜ਼ਾਂ ਕਦੇ ਕਦਾਰ ਹੁੰਦੀਆਂ ਨੇ, ਇਸ ਕਰਕੇ ਵਨ ਗ੍ਰਾਮ ਗੋਲਡ ਦੀ ਇੰਨੀ ਡਿਮਾਂਡ ਹੈ ਜੀ।
ਹੂੰ ਤੇ ਆ ਇਸ ਤਰ੍ਹਾਂ ਦੇ ਮੋ
ਹੁਣ ਆਹ ਵੀ ਵੀਰੇ ਘੱਟੋ ਘੱਟ ਵੀਹ ਲੱਖ ਰੁਪਏ ਦਾ ਸੈੱਟ ਹੈ, ਇਹ ਆਪਣੇ ਕੋਲ ਪੈਂਤੀ ਹਜ਼ਾਰ ਰੁਪਏ ਦਾ ਪੂਰਾ ready, original kundan, original stone, ਸਾਰਾ ਕੁਝ ਉਹੀ ਲੱਗਿਆ ਜਿਹੜਾ ਸੋਨੇ 'ਚ ਲੱਗਦਾ।
ਹੂੰ ਹੂੰ ਚੀਜ਼ ਉਹੀ ਲੱਗੀ ਵੇ ਤੇ ਸਭ ਤੋਂ ਵੱਡੀ ਗੱਲ ਆ ਵੀ ਉਸ ਮੋੜਨ ਵੇਲੇ ਅੱਧ ਮੁੱਲ ਦੇ ਮੋਤੀ ਵੀ ਆ।
ਹਾਂਜੀ, ਸਾਰਾ ਕੁਝ ਵਿੱਚ ਹੀ ਹੈ ਜੋ ਰੇਟ ਦਿੱਤਾ।
ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਦੁਬਈ ਵਰਗਾ ਨਜ਼ਾਰਾ ਲੈਣਾ ਚਾਹੁੰਦਾ ਤੇ ਉਹ ਅਨਮੋਲ ਜਿਊਲਰ ਕੋਲੇ ਆ ਸਕਦਾ, ਲੁਧਿਆਣੇ ਵੀ ਆ ਸਕਦਾ ਤੇ ਮੋਹਾਲੀ ਵੀ ਆ ਸਕਦਾ।
ਮੁਹਾਲੀ ਵੀ ਹੈ। ਹਾਂਜੀ,
ਐਨੀ ਟਾਈਮ ਤੁਸੀਂ ਆਓ, ਹਫਤੇ ਦੇ ਸੱਤੇ ਦੇ ਸੱਤੇ ਦਿਨ, ਸੱਤੇ ਦੇ ਸੱਤੇ ਦਿਨ ਓਪਨ।
ਸੱਤ ਦਿਨ ਓਪਨ ਹੈ ਜੀ, ਐਤਵਾਰ ਬਾਰਾਂ ਤੋਂ ਪੰਜ, ਬਾਕੀ ਦਿਨ ਸਾਢੇ ਦਸ ਤੋਂ ਅੱਠ।
ਹਾਂ, ਤੇ ਵੀਰ ਹੋਣੀ ਬਹੁਤ ਜ਼ਿੰਮੇਵਾਰੀ ਵਾਲੇ ਤੇ ਬੜੇ ਪਿਆਰੇ ਸੱਜਣ ਆ। ਜੋ ਤੁਸੀਂ ਆਓਗੇ, ਮਿਲੋਗੇ, ਵਰਤੋਗੇ, ਤੁਹਾਨੂੰ ਪਤਾ ਲੱਗੂਗਾ ਵੀ ਇਹ ਪਤਾ ਹੀ ਨਹੀਂ ਲੱਗਣਾ, ਹੱਚ ਪਤਾ ਲੱਗੂਗਾ ਕਿ ਪਤਾ ਹੀ ਨਹੀਂ ਲੱਗਣਾ ਕਿ ਕਦੋਂ ਇਹ ਤੁਹਾਡੀ ਫੈਮਿਲੀ ਬਣ ਗਏ।